ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੈ, ਦੇਵਨ ਹਾਰ ਨਾ ਜਾਣੈ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੈ। ਇਹ ਸ਼ਬਦ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਸੋਰਠ ਵਿੱਚ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਛੇ ਸੌ ਸੋਲਾਂ ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਾਇਆ ਮੋਹ ਮਗਨ ਅੰਧਿਆਰੈ। ਮਾਇਆ ਮੋਹ, ਮਾਇਆ ਦੇ ਪਿਆਰ ਦੇ ਵਿੱਚ, ਮਾਇਆ ਦੇ ਨਾਲ ਮੋਹ ਕਰਕੇ, ਮਗਨ ਮਸਤ, ਅੰਧਿਆਰੈ ਹਨੇਰੇ ਦੇ ਵਿੱਚ, ਦੇਵਨ ਹਾਰ ਨਾ ਜਾਣੈ, ਨਾ ਜਾਣੈ ਡੂੰਘੀ ਸਾਂਝ ਨਹੀਂ ਪਾਉਂਦਾ। ਕਿਸ ਦੇ ਨਾਲ? ਦੇਵਨਹਾਰ ਨਾਲ, ਜੋ ਪਰਮਾਤਮਾ ਦੇਣਹਾਰ ਹੈ, ਸਭ ਕੁਝ ਦਿੰਦਾ ਹੈ। ਜੀਉ ਪਿੰਡ ਸਾਜ ਜਿਨ ਰਚਿਆ, ਜੀਉ ਜਿੰਦ ਪਿੰਡ ਸਰੀਰ, ਸਾਜ ਬਣਾ ਕੇ, ਰਚਿਆ ਪੈਦਾ ਕੀਤਾ ਹੈ। ਬਲ ਆਪਣੋ ਕਰ ਮਾਨੈ, ਬਲ ਕਹਿੰਦੇ ਨੇ ਤਾਕਤ, ਆਪਣੀ ਹੀ ਤਾਕਤ ਨੂੰ ਵੱਡੀ ਦੱਸੀ ਜਾਂਦਾ ਹੈ, ਆਪਣੀ ਹੀ ਤਾਕਤ ਨੂੰ ਵੱਡੀ ਮੰਨੀ ਬੈਠਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਸ ਪਰਮਾਤਮਾ ਨੇ ਸਰੀਰ ਜਿੰਦ ਬਣਾ ਕੇ ਜੀਵ ਨੂੰ ਪੈਦਾ ਕੀਤਾ ਹੋਇਆ ਹੈ, ਉਹ ਸਭ ਦਾਤਾਂ ਦੇਣ ਵਾਲੇ ਪ੍ਰਭੂ ਨਾਲ ਜੀਵ ਡੂੰਘੀ ਸਾਂਝ ਨਹੀਂ ਪਾਉਂਦਾ। ਮਾਇਆ ਦੇ ਮੋਹ ਦੇ ਆਤਮਿਕ ਹਨੇਰੇ ਵਿੱਚ ਮਸਤ ਰਹਿ ਕੇ ਆਪਣੀ ਤਾਕਤ ਨੂੰ ਹੀ ਵੱਡੀ ਸਮਝਦਾ ਹੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰਹਿ ਸੋਈ ਸੋਈ ਜਾਣੈ। ਰਹੈ ਨਾ ਕਛੁਐ ਛਾਨੀ। ਰਹਾਉ।
ਮਨ ਮੂੜੇ, ਹੇ ਮਨ, ਮੂੜੇ ਕਹਿੰਦੇ ਨੇ ਮੂਰਖ, ਦੇਖ ਰਿਓ ਉਹ ਪਰਮਾਤਮਾ ਦੇਖ ਰਿਹਾ ਹੈ, ਪ੍ਰਭ ਸੁਆਮੀ ਉਹ ਮਾਲਕ, ਜੋ ਕਿਛ ਕਰੈ, ਜੋ ਕੁਝ ਤੂੰ ਮਾੜੀਆਂ ਕਰਤੂਤਾਂ ਕਰਦਾ ਹੈ, ਸੋਈ ਸੋਈ ਉਹੀ ਉਹੀ, ਜਾਣੈ ਜਾਣ ਰਿਹਾ ਹੈ, ਵੇਖ ਰਿਹਾ ਹੈ। ਰਹੈ ਨਾ ਕਛੂਐ ਛਾਨੀ, ਕੋਈ ਵੀ ਉਸ ਤੋਂ ਲੁਕੀ ਨਹੀਂ ਹੋਈ। ਛਾਨੀ ਕਹਿੰਦੇ ਨੇ ਲੁਕੀ ਹੋਈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਮੂਰਖ ਮਨ, ਮਾਲਕ ਪ੍ਰਭੂ ਤੇਰੀਆਂ ਸਾਰੀਆਂ ਕਰਤੂਤਾਂ ਨੂੰ ਹਰ ਵੇਲੇ ਵੇਖ ਰਿਹਾ ਹੈ। ਤੂੰ ਜੋ ਕੁਝ ਕਰਦਾ ਹੈ ਮਾਲਕ ਪ੍ਰਭੂ ਉਹੀ ਉਹੀ ਜਾਣ ਲੈਂਦਾ ਹੈ। ਉਸ ਪਾਸੋਂ ਤੇਰੀ ਕੋਈ ਵੀ ਕਰਤੂਤ ਲੁਕੀ ਨਹੀਂ ਰਹਿ ਸਕਦੀ। ਜਿਹਬਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਵਿਕਾਰਾ। ਬਹੁਤ ਜੋਨ ਭਰਮਤ ਦੁਖ ਪਾਇਆ, ਹਉਮੈ ਬੰਧਨ ਕੇ ਭਾਰਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਹਬਾ ਸਵਾਦ, ਜੀਭਾਂ ਦੇ ਸਵਾਦਾਂ ਦੇ ਨਾਲ, ਲੋਭ ਮਦ ਮਾਤੋ, ਲੋਭ ਦੇ ਨਸ਼ੇ ਦੇ ਵਿੱਚ ਮਸਤ ਰਹਿਣਾ, ਮਾਤੋ ਕਹਿੰਦੇ ਨੇ ਮਸਤ ਰਹਿਣਾ, ਮਦ ਨਸ਼ੇ ਦੇ ਵਿੱਚ, ਉਪਜੇ ਪੈਦਾ ਹੋ ਗਏ ਹਨ, ਅਨੇਕ ਵਿਕਾਰਾ, ਜਿਹਦੇ ਨਾਲ ਮਨੁੱਖ ਦੇ ਅੰਦਰ ਅਨੇਕਾਂ ਹੀ ਵਿਕਾਰ ਪੈਦਾ ਹੋ ਗਏ ਹਨ। ਬਹੁਤ ਜੋਨ, ਬਹੁਤ ਸਾਰੀਆਂ ਜੂਨਾਂ ਦੇ ਵਿੱਚ, ਭਰਮਤ ਦੁੱਖ ਪਾਇਆ, ਭਰਮਤ ਕਹਿੰਦੇ ਨੇ ਭਟਕਦਿਆਂ ਦੁੱਖ ਪ੍ਰਾਪਤ ਕਰਦਾ ਹੈ। ਕਿਸ ਦੇ ਕਾਰਨ? ਹਉਮੈ ਬੰਧਨ ਕੇ ਭਾਰਾ, ਹਉਮੈ ਦੇ ਬੰਧਨ ਦੀਆਂ ਜੋ ਸੰਗਲ ਨੇ ਉਹਨਾਂ ਦੇ ਨਾਲ ਜੋ ਬੰਨਿਆ ਗਿਆ ਹੈ ਉਹਦੇ ਭਾਰ ਦੇ ਕਾਰਨ। ਬਹੁਤ ਜੂਨਾਂ ਦੇ ਵਿੱਚ ਉਹਨਾਂ ਨੂੰ ਭਾਰ ਜਦੋਂ ਚੁੱਕਦਾ ਚੁੱਕਿਆ ਨਹੀਂ ਜਾਂਦਾ, ਉਹਦੇ ਕਾਰਨ ਦੁੱਖ ਪ੍ਰਾਪਤ ਕਰਦਾ ਹੈ ਜੀਵ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਮਨੁੱਖ ਜੀਭ ਦੇ ਸਵਾਦਾਂ ਵਿੱਚ, ਲੋਭ ਦੇ ਨਸ਼ੇ ਵਿੱਚ ਮਸਤ ਰਹਿੰਦਾ ਹੈ, ਜਿਸ ਕਰਕੇ ਇਸ ਦੇ ਅੰਦਰ ਅਨੇਕਾਂ ਵਿਕਾਰ ਪੈਦਾ ਹੋ ਜਾਂਦੇ ਹਨ। ਮਨੁੱਖ ਹਉਮੈ ਦੀਆਂ ਜੰਜੀਰਾਂ ਦੇ ਭਾਰ ਹੇਠ ਦਬ ਜਾਂਦਾ ਹੈ, ਬਹੁਤ ਜੂਨਾਂ ਵਿੱਚ ਭਟਕਦਾ ਫਿਰਦਾ ਹੈ ਤੇ ਦੁੱਖ ਸਹਾਰਦਾ ਹੈ।
ਦੇਹ ਕਿਵਾੜ ਅਨਕ ਪੜਦੇ ਮਹਿ, ਪਰ ਦਾਰਾ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗਹਿ, ਤਬ ਕੌਣ ਪੜਦਾ ਤੇਰਾ ਢਾਕੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਦੇਹ ਕਿਵਾੜ, ਦੇਹ ਕਹਿੰਦੇ ਨੇ ਦੇ ਕੇ, ਦੇਹ ਕਿਵਾੜ ਦਰਵਾਜ਼ੇ ਬੰਦ ਕਰਕੇ, ਪੜਦੇ ਮਹਿ ਅਨੇਕਾਂ ਪੜਦਿਆਂ ਦੇ ਵਿੱਚ, ਪਰ ਦਾਰਾ, ਦਾਰਾ ਕਹਿੰਦੇ ਨੇ ਇਸਤਰੀ ਨੂੰ, ਸੰਗ ਨਾਲ, ਫਾਕੈ ਕੁਕਰਮ ਕਰਦਾ ਹੈ। ਚਿੱਤਰ ਗੁਪਤ ਜਬ ਲੇਖਾ ਮੰਗੈ, ਚਿੱਤਰ ਗੁਪਤ ਕਹਿੰਦੇ ਨੇ ਧਰਮਰਾਜ ਦੇ ਮੁਨਸ਼ੀ, ਮੰਗੈ ਜਦੋਂ ਮੰਗਦੇ ਹਨ, ਜਦੋਂ ਮੰਗਣਗੇ, ਤਬ ਕੌਣ ਪੜਦਾ ਤੇਰਾ ਢਾਕੈ, ਢਾਕੈ ਮਤਲਬ ਫਿਰ ਤੇਰਾ ਕੋਈ ਕੌਣ ਪੜਦਾ ਢਕੇਗਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਾਇਆ ਦੇ ਮੋਹ ਦੇ ਹਨੇਰੇ ਵਿੱਚ ਫਸਿਆ ਮਨੁੱਖ ਦਰਵਾਜ਼ੇ ਬੰਦ ਕਰਕੇ ਅਨੇਕਾਂ ਪਰਦਿਆਂ ਦੇ ਪਿੱਛੇ ਪਰਾਈ ਇਸਤਰੀ ਨਾਲ ਕੁਕਰਮ ਕਰਦਾ ਹੈ। ਪਰ ਹੇ ਭਾਈ, ਜਦੋਂ ਧਰਮ ਰਾਜ ਦੇ ਦੂਤ ਚਿੱਤਰ ਅਤੇ ਗੁਪਤ ਤੇਰੀਆਂ ਕਰਤੂਤਾਂ ਦਾ ਹਿਸਾਬ ਮੰਗਣਗੇ, ਤਦੋਂ ਕੋਈ ਵੀ ਤੇਰੀਆਂ ਕਰਤੂਤਾਂ ਉੱਤੇ ਪਰਦਾ ਨਹੀਂ ਪਾ ਸਕੇਗਾ। ਦੀਨ ਦਇਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸ਼ਰਣਾਈ। ਦੀਨ ਕਹਿੰਦੇ ਨੇ ਕੰਗਾਲਾਂ ਉੱਤੇ, ਦਇਆਲ ਦਇਆ ਕਰਨ ਵਾਲਾ, ਪੂਰਨ ਸਭ ਥਾਂ ਮੌਜੂਦ, ਦੁੱਖ ਭੰਜਨ ਹੇ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਭੂ, ਤੁਮ ਤੇਰੀ, ਬਿਨ ਤੇਰੇ ਤੋਂ ਬਿਨਾਂ, ਓਟ ਆਸਰਾ, ਨਾ ਕਾਈ ਕੋਈ ਹੋਰ ਆਸਰਾ ਨਹੀਂ ਹੈ। ਕਾਢ ਲਿਓ ਸੰਸਾਰ ਸਾਗਰ ਮਹਿ, ਸਾਗਰ ਕਹਿੰਦੇ ਨੇ ਸਮੁੰਦਰ ਨੂੰ, ਨਾਨਕ ਪ੍ਰਭ ਸ਼ਰਨਾਈ ਉਸ ਅਕਾਲ ਪੁਰਖ ਦੀ ਸ਼ਰਨ ਵਿੱਚ ਜਾ ਕੇ।
ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ, ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਸਰਬ ਵਿਆਪਕ, ਹੇ ਦੁੱਖਾਂ ਦੇ ਨਾਸ ਕਰਨ ਵਾਲੇ, ਤੈਥੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਹੈ। ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ। ਸੰਸਾਰ ਸਮੁੰਦਰ ਵਿੱਚ ਡੁੱਬਦੇ ਨੂੰ ਮੈਨੂੰ ਬਾਂਹ ਫੜ ਕੇ ਕੱਢ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।